ਪਾਤਸ਼ਾਹ ਆਏ ਤੇ ਚਰਨ ਪਾਏ, ਦਿੱਤਾ ਜੌਹਰੀ ਸਾਲਸ ਰਾਏ ਤਾਰ ਪਟਨੇ। ਸਭ ਭਰਮ ਤੇ ਭੇਦ ਪਖੰਡ ਮੁੱਕੇ, ਜਦੋਂ ਆਖਿਆ ਸਤ ਕਰਤਾਰ ਪਟਨੇ। ਨੌਵੇਂ ਪਾਤਸ਼ਾਹ ਰਹਿਮਤਾਂ ਕਰਨ ਪਹੁੰਚੇ, ਕੀਤਾ ਸੰਗਤਾਂ ਨੇ ਪ੍ਰਗਟ ਪਿਆਰ ਪਟਨੇ। ਪਟਨੇ ਸ਼ਹਿਰ ਦੀ ਧਰਤੀ ਹੋਰ ਧੰਨ ਹੋ ਗਈ, ਕਲਗੀ ਧਾਰ ਲਿਆ ਜਦੋਂ ਅਵਤਾਰ ਪਟਨੇ। ਉਹ ਸਮਾਂ ਕਿਦਾਂ ਦਾ ਸੀ? ਪੂਰਬ ਦੇਸ਼ ਦੀ ਧਰਤੀ ਦੇ ਭਾਗ ਜਾਗੇ, ਪੂਰਬ ਦੇਸ਼ ਦੀ ਧਰਤੀ ਦੇ ਭਾਗ ਜਾਗੇ, ਨੌਵੇਂ ਪਾਤਸ਼ਾਹ ਦੁਨੀਆ ਨੂੰ ਤਾਰ ਰਹੇ ਨੇ। ਦੂਜੇ ਪਾਸੇ ਹੈ ਜ਼ੁਲਮ ਵੀ ਸਿਖਰ ਉੱਤੇ, ਤਾਕਤਵਰ ਮਜ਼ਲੂਮਾਂ ਨੂੰ ਮਾਰ ਰਹੇ ਨੇ। ਨੌਵੇਂ ਪਾਤਸ਼ਾਹ ਜਦੋਂ ਪਹੁੰਚੇ, ਪੂਰਬ ਦੇਸ਼ ਦੀ ਧਰਤੀ ਦੇ ਭਾਗ ਜਾਗੇ, ਨੌਵੇਂ ਪਾਤਸ਼ਾਹ ਦੁਨੀਆ ਨੂੰ ਤਾਰ ਰਹੇ ਨੇ। ਦੂਜੇ ਪਾਸੇ ਹੈ ਜ਼ੁਲਮ ਵੀ ਸਿਖਰ ਉੱਤੇ, ਤਾਕਤਵਰ ਮਜ਼ਲੂਮਾਂ ਨੂੰ ਮਾਰ ਰਹੇ ਨੇ। ਕਾਮਰੂਪ ਦੇ ਦੇਸ਼ ਵਿੱਚ ਜੰਗ ਲੱਗੀ, ਜਿਹਨੂੰ ਆਸਾਮ ਕਹਿੰਦੇ, ਬ੍ਰਹਮਪੁੱਤਰ ਦਰਿਆ ਦੇ ਕੰਢੇ। ਕਾਮਰੂਪ ਦੇ ਦੇਸ਼ ਵਿੱਚ ਜੰਗ ਲੱਗੀ, ਪਹੁੰਚਾ ਰਾਮ ਸਿੰਘ ਸਿਪਾਹ ਸਲਾਰ ਲੈ ਕੇ। ਇਹ ਰਾਮ ਸਿੰਘ ਉਹੀ ਮਿਰਜ਼ਾ ਰਾਜਾ ਜੈ ਸਿੰਘ ਦਾ ਪੁੱਤਰ ਹੈ। ਰਾਜਾ ਮਿਰਜ਼ਾ ਜੈ ਸਿੰਘ ਜਿਹਦੇ ਬੰਗਲੇ ਦੇ ਵਿੱਚ ਗੁਰੂ ਅੱਠਵੇਂ ਪਾਤਸ਼ਾਹ ਠਹਿਰੇ, ਉੱਥੇ ਗੁਰਦੁਆਰਾ ਸ੍ਰੀ ਬੰਗਲਾ ਸਾਹਿਬ ਦਿੱਲੀ ਦੇ ਵਿੱਚ। ਇਹ ਉਸੇ ਰਾਜੇ ਦਾ ਪੁੱਤਰ ਸੀ। ਔਰੰਗਜ਼ੇਬ ਇਹਦੇ ਤੋਂ ਨਾਰਾਜ਼ ਸੀ ਤੇ ਇਹਨੂੰ ਇੱਕ ਤਰ੍ਹਾਂ ਨਾਲ ਮਰਵਾਉਣ ਵਾਸਤੇ ਉੱਥੇ ਭੇਜਿਆ ਸੀ। 1500 ਬੰਦੇ ਦਿੱਤੇ, ਬਾਕੀ 4000 ਬੰਦੇ ਉਹਦੇ ਆਪਦੇ ਸੀ। ਔਰ ਲੜਨਾ ਕਿਹਦੇ ਨਾਲ ਸੀ? ਅਹੋਮੀਆਂ ਦੇ ਨਾਲ, ਅਸਾਮ ਦੇ ਵਿੱਚ। ਕਾਮਰੂਪ ਦੇ ਦੇਸ਼ ਵਿੱਚ ਜੰਗ ਲੱਗੀ, ਪਹੁੰਚਾ ਰਾਮ ਸਿੰਘ ਸਿਪਾਹ ਸਲਾਰ ਲੈ ਕੇ। ਅੱਗੋਂ ਚੱਕਰ ਧਵਜ ਅਹੋਮੀਆਂ ਦਾ ਰੋਕਣ ਵਾਸਤੇ ਆਇਆ ਹਥਿਆਰ ਲੈ ਕੇ। ਰਾਮ ਸਿੰਘ ਦੀ ਬੇਨਤੀ ਮੰਨ ਕੇ ਤੇ ਨੌਵੇਂ ਗੁਰੂ ਆਏ ਸਿੱਖ ਸਵਾਰ ਲੈ ਕੇ। ਐਸੇ ਬਚਨ ਕੀਤੇ ਵਰਤ ਗਈ ਠੰਡ ਸਾਰੇ, ਆਏ ਲੜਨ ਜੋ ਗਏ ਪਿਆਰ ਲੈ ਕੇ। ਉਹ ਜੰਗ ਰੁਕ ਗਈ ਮਹਾਰਾਜ ਦੇ ਜਾਣ ਨਾਲ। ਆਏ ਲੜਨ ਜੋ ਗਏ ਪਿਆਰ ਲੈ ਕੇ, ਖੂਨ ਡੁੱਲਦਾ ਵੇਖ ਅਜਾਈ ਉੱਥੇ ਨੌਵੇਂ ਪਾਤਸ਼ਾਹ ਵਿੱਚ ਖਲੋ ਗਏ ਸੀ। ਗੋਬਿੰਦ ਰਾਏ ਨੂੰ ਪਹਿਲੀ ਵਾਰ ਤੱਕਿਆ ਜਾਂ 3.5 ਉਹ ਸਾਲਾਂ ਦੇ ਹੋ ਗਏ ਸੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਦਾ ਪ੍ਰਕਾਸ਼ ਪੁਰਬ ਮਨਾ ਰਹੇ ਸਾਧ ਸੰਗਤ ਜੀ, ਉਹਨਾਂ ਨੇ ਆਪਣੇ ਪਿਤਾ ਜੀ ਦਾ ਦਰਸ਼ਨ ਕੀਤਾ ਪਹਿਲੀ ਵਾਰ 3.5 ਸਾਲ ਦੀ ਉਮਰ ਹੋ ਚੁੱਕੀ ਸੀ। ਕਿਹੜਾ ਪਿਤਾ ਹੈ ਜਿਹੜਾ ਏਡੀ ਵੱਡੀ ਉਮਰ ਵਿੱਚ ਵੀ ਘਰ 'ਚ ਖੁਸ਼ੀ ਆਈ ਹੋਵੇ ਤੇ ਉਹ ਨਾ ਪਹੁੰਚੇ? ਦੁਨੀਆ ਦਾ ਦੁੱਖ ਦਰਦ ਵੇਖ ਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਉੱਥੇ ਮਾਨਵਤਾ ਦਾ ਦਰਦ ਲਈ ਉੱਥੇ ਖੜੇ ਨੇ। ਤੇ ਪਿੱਛੇ ਗੋਬਿੰਦ ਰਾਏ ਜੀ, ਜਿਨ੍ਹਾਂ ਦਾ ਜਨਮ ਹੋਣ ਤੋਂ ਉਪਰੰਤ ਉਹਨਾਂ ਨੂੰ 3.5 ਸਾਲ ਬਾਅਦ ਆਪਣੇ ਪਿਤਾ ਜੀ ਦਾ ਦਰਸ਼ਨ ਪ੍ਰਾਪਤ ਹੁੰਦਾ। ਖੂਨ ਡੁੱਲਦਾ ਵੇਖਿਆ ਜਾਈ ਉੱਥੇ ਨੌਵੇਂ ਪਾਤਸ਼ਾਹ ਵਿੱਚ ਖਲੋ ਗਏ ਸੀ। ਗੋਬਿੰਦ ਰਾਏ ਨੂੰ ਪਹਿਲੀ ਵਾਰ ਤੱਕਿਆ ਜਾਂ 3.5 ਉਹ ਸਾਲਾਂ ਦੇ ਹੋ ਗਏ ਸੀ। ਗੁਰੂ ਗੋਬਿੰਦ ਸਿੰਘ ਜੀ ਪ੍ਰਕਾਸ਼ ਪੁਰਬ ਆਪ ਦਾ ਪ੍ਰਤੀਕ ਹੈ ਕਿ ਇੱਕ ਦਿਨ ਨਾਸ ਹੋਊ ਪਾਪ ਦਾ।
ਗੁਰੂ ਗੋਬਿੰਦ ਸਿੰਘ ਜੀ ਪ੍ਰਕਾਸ਼ ਪੁਰਬ ਆਪ ਦਾ ਪ੍ਰਤੀਕ ਹੈ ਕਿ ਇੱਕ ਦਿਨ ਨਾਸ ਹੋਊ ਪਾਪ ਦਾ। ਅਚਰਜ ਰੂਪ ਤੱਕ ਤੱਕ ਹੋ ਗਿਆ ਹੈਰਾਨ ਮੈਂ, ਬੇਅੰਤ ਚੋਜ ਆਪ ਦੇ ਕਿਵੇਂ ਕਰਾਂ ਬਿਆਨ ਮੈਂ, ਕਿਵੇਂ ਕਰਾਂ ਬਿਆਨ ਮੈਂ ਤਿਆਗ ਤੜਪ ਸੇਵ ਦਾ, ਹੈ ਦੇਣਦਾਰ ਕੁੱਲ ਮੁਲਕ ਨੌਵੇਂ ਗੁਰੂਦੇਵ ਦਾ। ਪਿਤਾ ਗੁਰੂ ਦੀ ਘਾਲਣਾ ਕਮਾਈ ਦਾ ਕਮਾਲ ਸੀ, ਗੋਬਿੰਦ ਰਾਏ ਬਾਲ ਨੂੰ ਜੋ ਦੇਖਦਾ ਨਿਹਾਲ ਸੀ। ਤਿਆਗ ਸ਼ਹਿਰ ਪਟਨਾ ਅਨੰਦਪੁਰ ਜਾਵਣਾ, ਅਨੰਦਪੁਰ ਵਿੱਚ ਕਸ਼ਮੀਰੀਆਂ ਦਾ ਆਵਣਾ। ਮਨੁੱਖਤਾ ਦੇ ਵਾਸਤੇ ਪਿਤਾ ਤੁਸਾਂ ਨੇ ਵਾਰਨਾ, ਤਿਆਗ ਸੁਖ ਆਰਾਮ ਵਕਤ ਜੰਗਲੀ ਗੁਜ਼ਾਰਨਾ। ਸਹਾਰ ਦੁੱਖ ਸੁੱਖ ਦਾ ਤੁਸਾਂ ਦੁਆਰ ਖੋਲਿਆ, ਤੇ ਲਾਲ ਚਾਰ ਵਾਰ ਕੇ ਵੀ ਸ਼ੁਕਰ ਸ਼ੁਕਰ ਬੋਲਿਆ। ਪ੍ਰਤੱਖ ਵੇਖ ਜੂਝ ਗਏ ਅਜੀਤ ਤੇ ਜੁਝਾਰ ਨੂੰ, ਗੋਬਿੰਦ ਸਿੰਘ ਮਿਹਰਬਾਨ ਕਹਿਣ ਨਿਰੰਕਾਰ ਨੂੰ। ਉਹ ਮਿਹਰਬਾਨ ਮਾਲਕਾ ਅਮਾਨਤਾਂ ਸੀ ਤੇਰੀਆਂ, ਕਬੂਲ ਹੋਣ ਸੱਚ ਲਈ ਅਹੂਤੀਆਂ ਇਹ ਮੇਰੀਆਂ। ਮਲੂਕ ਜਿੰਦ ਵਾਲੀਆਂ ਦੋ ਸੋਲ ਸੋਲ ਸੂਰਤਾਂ, ਦੀਵਾਰ ਵਿੱਚ ਖੜ ਗਈਆਂ ਪਿਆਰ ਦੀਆਂ ਮੂਰਤਾਂ। ਬਜ਼ੁਰਗ ਮਾਤ ਗੂਜਰੀ ਸਰਹੰਦ ਸ਼ਹਿਰ ਗੁਜ਼ਰ ਗਏ, ਬੇਅੰਤ ਸੀਸ ਆਪਣੇ ਸਹਾਰ ਕਹਿਰ ਗੁਜ਼ਰ ਗਏ। ਨਿਭਾ ਗਏ ਪ੍ਰੀਤ ਪਰਮ ਪੁਰਖ ਤੇ ਅਕਾਲ ਦੀ, ਮਿਲੇ ਜਹਾਨ ਵਿੱਚ ਨਾ ਮਿਸਾਲ ਇਸ ਨਾਲ ਦੀ। ਨਿਭਾ ਗਏ ਪ੍ਰੀਤ ਪਰਮ ਪੁਰਖ ਤੇ ਅਕਾਲ ਦੀ। ਸਾਧ ਸੰਗਤ ਜੀ, ਇਹ ਪੁਰਾਣੇ ਛੰਦ ਨੇ, ਅੱਜ ਕੱਲ੍ਹ ਘੱਟ ਵਰਤੋਂ ਚ ਆਉਂਦੇ ਨੇ। ਜ਼ਮੀਂ ਜ਼ਮਾਨ ਕੇ ਵਿਖਾਏ ਸਮਸਤ ਏਕ ਜੋਤ ਹੈ। ਇੱਕ ਅੱਖਰ ਦੀ ਮਾਤਰਾ ਲਘੂ, ਦੂਜੇ ਦੀ ਵੱਡੀ ਮਾਤਰਾ ਦੀਰਘ, ਫਿਰ ਇੱਕ ਲਘੂ, ਫਿਰ ਇੱਕ ਦੀਰਘ, ਫਿਰ ਇੱਕ ਲਘੂ, ਫਿਰ ਇੱਕ ਦੀਰਘ। ਇੱਕ ਅੱਖਰ ਲਘੂ ਮਾਤਰਾ, ਇੱਕ ਵੱਡੀ ਮਾਤਰਾ, ਇਸ ਤਰ੍ਹਾਂ ਕਰਕੇ ਜਿਹੜਾ ਛੰਦ ਹੁੰਦਾ, ਇਹ ਉਹ ਛੰਦ ਦੇ ਵਿੱਚ ਕਵਿਤਾ ਹੈ। ਪ੍ਰਤੱਖ ਵੇਖ ਜੂਝ ਗਏ ਅਜੀਤ ਤੇ ਜੁਝਾਰ ਨੂੰ, ਗੋਬਿੰਦ ਸਿੰਘ ਮਿਹਰਬਾਨ ਕਹਿਣ ਨਿਰੰਕਾਰ ਨੂੰ। ਉਹ ਮਿਹਰਬਾਨ ਮਾਲਕਾ ਅਮਾਨਤਾਂ ਸੀ ਤੇਰੀਆਂ, ਕਬੂਲ ਹੋਣ ਸੱਚ ਲਈ ਅਹੂਤੀਆਂ ਇਹ ਮੇਰੀਆਂ। ਮਲੂਕ ਜਿੰਦ ਵਾਲੀਆਂ ਦੋ ਸੋਲ ਸੋਲ ਸੂਰਤਾਂ, ਦੀਵਾਰ ਵਿੱਚ ਖੜ ਗਈਆਂ ਪਿਆਰ ਦੀਆਂ ਮੂਰਤਾਂ। ਬਜ਼ੁਰਗ ਮਾਤ ਗੂਜਰੀ ਸਰਹੰਦ ਸ਼ਹਿਰ ਗੁਜ਼ਰ ਗਏ, ਬੇਅੰਤ ਸੀਸ ਆਪਣੇ ਸਹਾਰ ਕਹਿਰ ਗੁਜ਼ਰ ਗਏ। ਨਿਭਾ ਗਏ ਪ੍ਰੀਤ ਪਰਮ ਪੁਰਖ ਤੇ ਅਕਾਲ ਦੀ, ਮਿਲੇ ਜਹਾਨ ਵਿੱਚ ਨਾ ਮਿਸਾਲ ਇਸ ਨਾਲ ਦੀ। ਗੁਰੂ ਗੋਬਿੰਦ ਸਿੰਘ ਨੇ ਸਰਬੰਸ ਵਾਰ ਆਪਣਾ, ਕਿਹਾ ਇਹ ਪੰਥ ਖਾਲਸਾ ਹੀ ਹੈ ਪਰਿਵਾਰ ਆਪਣਾ। ਗੁਰੂ ਗੋਬਿੰਦ ਸਿੰਘ ਨੇ ਸਰਬੰਸ ਵਾਰ ਆਪਣਾ, ਕਿਹਾ ਇਹ ਪੰਥ ਖਾਲਸਾ ਹੀ ਹੈ ਪਰਿਵਾਰ ਆਪਣਾ। ਲਿਤਾੜਿਆਂ ਤੇ ਰੁਲਦਿਆਂ ਨੂੰ ਗਲ ਲਗਾਉਣ ਵਾਲਿਆ, ਨਿਮਾਣਿਆਂ ਨੂੰ ਮਾਣ ਦੇ ਉੱਚਾ ਬਿਠਾਉਣ ਵਾਲਿਆ, ਨਿਤਾਣਿਆਂ ਚ ਤਾਣ ਭਰ ਬਹਾਦਰੀ ਸਿਖਾ ਗਿਓ, ਸਵਾ ਸਵਾ ਤੂੰ ਲੱਖ ਨਾਲ ਇੱਕ ਨੂੰ ਲੜਾ ਗਿਓ। ਜਵਾਨੀਆਂ ਨੂੰ ਨਾਮ ਦੇ ਪਿਆਰ ਨਾਲ ਸਿੰਜ ਕੇ, ਕਰੋਧ ਕਾਮ ਲੋਭ ਮੋਹ ਹੰਕਾਰ ਪੰਜ ਪਿੰਜ ਕੇ, ਮਨੁੱਖ ਵਿੱਚ ਰੱਬ ਦਾ ਦੀਦਾਰ ਹੋਣ ਲਾ ਗਿਓ, ਹਜ਼ਾਰ ਸਾਲ ਭੋਗੀਆਂ ਗੁਲਾਮੀਆਂ ਮੁਕਾ ਗਿਓ।
ਜਦੋਂ ਜਦੋਂ ਜਹਾਨ ਤੇ ਔਰੰਗਜ਼ੇਬ ਆਉਣਗੇ, ਮੁਸੀਬਤਾਂ ਲਿਆਉਣਗੇ ਤੇ ਜ਼ਬਰ ਜ਼ੁਲਮ ਢਾਉਣਗੇ, ਮਨੁੱਖਤਾ ਦੇ ਦਰਦਮੰਦ ਆਪ ਨੂੰ ਧਿਆਉਣਗੇ, ਤੁਸਾਂ ਦੇ ਚੋਜ ਦੇਖ ਦੇਖ ਡਰ ਦਿਲੋਂ ਮੁਕਾਉਣਗੇ, ਕਿਰਪਾਨ ਢਾਲ ਚੁੱਕ ਕੇ ਮੈਦਾਨ ਨੂੰ ਭਖਾਉਣਗੇ, ਜਵਾਨ ਧਾਰ ਵੀਰਤਾ ਜੈਕਾਰਿਆਂ ਨੂੰ ਲਾਉਣਗੇ, ਸਚਾਈ ਨੂੰ ਜਿਤਾਉਣਗੇ ਤੇ ਝੂਠ ਨੂੰ ਹਰਾਉਣਗੇ, ਕਹੇ ਤੁਸਾਂ ਜੋ ਵਾਕ ਨੇ ਗੁਲਾਮੀਆਂ ਮੁਕਾਉਣਗੇ। ਬੇਅੰਤ ਜੰਗ ਯੁੱਧ ਨੇ ਗਵਾ ਕੇ ਪੰਥ ਖਾਲਸਾ, ਸਦਾ ਰਿਹਾ ਹੈ ਜੂਝਦਾ ਭੁਲਾ ਦਿਲਾਂ ਚੋਂ ਲਾਲਸਾ, ਤੇ ਰੋਮ ਰੋਮ ਕਰਜ਼ਦਾਰ ਹੈ ਰਟੌਲ ਹਿੰਦ ਦਾ, ਗੁਰੂ ਗ੍ਰੰਥ ਪੰਥ ਹੀ ਸਰੂਪ ਹੈ ਗੋਬਿੰਦ ਦਾ। ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਰਨ ਵਿੱਚ ਆ ਜਾਈਏ, ਮਿਟਾ ਕੇ ਵਰਣ ਵੰਡ ਇਸ ਪੰਥ 'ਚ ਸਮਾ ਜਾਈਏ। ਗੁਰੂ ਗ੍ਰੰਥ ਸਾਹਿਬ ਜੀ ਦੀ ਆਓ ਸ਼ਰਨ ਵਿੱਚ ਆ ਜਾਈਏ, ਮਿਟਾ ਕੇ ਵਰਣ ਵੰਡ ਇਸ ਪੰਥ 'ਚ ਸਮਾ ਜਾਈਏ, ਮਿਟਾ ਕੇ ਵਰਣ ਭੇਦ ਇਸ ਪੰਥ 'ਚ ਸਮਾ ਜਾਈਏ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।